ਕਿਸਾਨ ਹੀ ਹੈ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਹੈ, ਹਨਾ, ਮਜ਼ਦੂਰ ਹੀ ਹੈ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਹੈ। ਜੋਸ਼ ਭਰਨ ਦੇ ਲਈ ਵੱਡੀ ਦੀ ਗਿਣਤੀ ਦੇ ਵਿੱਚੋਂ ਅਸੀਂ ਮੁਹਾਲੀ ਤੋਂ ਵੱਡਾ ਕਾਫਲਾ ਲੈ ਕੇ ਆ ਰਹੇ ਹਾਂ ਬਾਈ ਜੀ। ਕਲਾਕਾਰ ਕਈ ਭਰਾ ਆ ਰਹੇ ਨੇਗੇ। ਸਾਰੇ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਾਂ ਯਾਰ ਮੁਹਾਲੀ ਚੰਡੀਗੜ੍ਹ 'ਚ ਗੇੜੇ ਦਿੰਦੇ ਫਿਰਦੇ ਰਹਿੰਦੇ ਹਾਂ। ਕਈ ਨੌਜਵਾਨ ਹੁਣ ਮੇਰੇ ਭਰਾ ਨੇਗੇ ਸਾਡੇ ਉਧਰ ਪਿੰਡਾਂ ਵਾਲੇ, ਬਠਿੰਡਾ ਚੰਡੀਗੜ੍ਹ ਵਾਲੇ, ਬਠਿੰਡੇ ਵਾਲੇ ਜਾਂ ਮਾਨਸਾ ਵਾਲੇ, ਚੰਡੀਗੜ੍ਹ ਦੇ ਗੇੜਾ ਦੇ ਕੇ ਆਉਣੇ ਆ ਬਾਈ। ਉੱਥੋਂ ਗੱਡੀ ਦਾ ਵੀ ਆਪਾਂ ਦੋ ਦੋ ਹਜ਼ਾਰ ਦਾ, ਤਿੰਨ ਤਿੰਨ ਹਜ਼ਾਰ ਦਾ ਤੇਲ ਫੂਕ ਕੇ ਮੁੜ ਜਾਂਦੇ ਆ। ਜੇ ਕਿਉਂ ਨਾ ਵੀ ਜਿਹੜਾ ਇਹ ਤੇਲ ਫੂਕਣਾ ਕਿਸੇ ਕੰਮ ਆਵੇ, ਕਿਸੇ ਲੇਖੇ ਲੱਗੇ, ਕੋਈ ਆਪਣਾ ਕੋਈ ਖੁਸ਼ੀ ਦਾ ਪ੍ਰੋਗਰਾਮ ਆਵੇ, ਅਸੀਂ ਹੱਥ ਬੰਨ੍ਹ ਕੇ ਸੱਦੀਏ, ਹਨਾ। ਆਪੋ ਆਪਣੇ ਫਰਜ਼ ਸਮਝ ਕੇ ਆਓ। ਨੌਜਵਾਨ ਲੀਡਰਾਂ ਪਿੱਛੇ ਗੱਡੀਆਂ ਲੈ ਕੇ ਬਹੁਤ ਭੱਜਦੇ ਨੇਗੇ ਜਾਂ ਉਹਨਾਂ ਪਿੱਛੇ ਚੱਕੀ ਫਿਰਦੇ ਨੇ ਝੰਡੇ ਚੱਕੀ ਫਿਰਦੇ ਨੇ। ਸਾਡੇ ਕੋਲੇ ਯੂਥ ਦਾ ਪ੍ਰਧਾਨ ਦਾ ਫੋਨ ਆਇਆ, ਪ੍ਰਧਾਨ ਸਾਹਿਬ ਦਾ ਫੋਨ ਆਇਆ, ਅੱਜ ਉਸ ਉਸ ਪਾਰਟੀ ਦੀ ਰੈਲੀ, ਅੱਜ ਉਸ ਪਾਰਟੀ ਦੀ ਰੈਲੀ ਆ, ਆਹ ਝਾੜੂ ਵਾਲੇ ਦੇ ਸਾਡੇ ਪ੍ਰਧਾਨ ਦਾ ਫੋਨ ਆਇਆ, ਉੱਥੇ ਜਾਣਾ। ਇਹਨਾਂ ਪ੍ਰਧਾਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ। ਕੋਈ ਜਿਹੜਾ ਸਾਡਾ ਕਿਸੇ ਟਾਈਮ ਸਾਡਾ ਸੀਐਮ ਇਹ ਗੱਲ ਕਹਿੰਦਾ ਸੀਗਾ, ਦੇਖੋ ਜੀ ਬਹਿਬਲ ਕਲਾਂ ਦੇ ਵਿੱਚ ਗੋਲੀ ਕਾਂਡ ਹੋਇਆ ਆ, ਇਹ ਸਰਕਾਰ ਨੂੰ ਸਮਝਣਾ ਚਾਹੀਦਾ। ਸਰਕਾਰਾਂ ਦੇਖੋ, ਮੈਂ ਬਾਦਲਾਂ ਦੇ ਕੋਈ ਮੇਰੇ ਮਾਸੀ ਦੇ ਪੁੱਤ ਨਹੀਂ, ਉਹਨਾਂ ਨੂੰ ਮੈਂ ਲੰਮੇ ਹੱਥੀਂ ਪੈਂਦਾ ਰਿਹਾ। ਉਹਨਾਂ ਦੇ ਕਿਤੇ ਗੱਲਾਂ ਕਰਦਾ ਸੀਗਾ ਵੀ ਦੇਖੋ ਜੀ ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ। ਅੱਜ ਸੀਐਮ ਸਾਹਿਬ ਤੁਸੀਂ ਦੱਸੋ, ਇਹ ਕੋਈ ਦੇਸ਼ ਦੀ ਜਿਹੜੀ ਪੁਲਿਸ ਆ, ਅੱਜ ਇਹ ਆਰਮੀ, ਅੱਜ ਇਹ ਵੀ ਕੋਈ ਅਣਪਛਾਤੀ ਹੋਈ ਆ, ਜਾਂ ਕੋਈ ਜਿਹੜਾ ਤੁਹਾਡੇ ਤੋਂ ਮਿਨਿਸਟਰ ਕੋਈ ਅਣਪਛਾਤਿਆ, ਜਾਂ ਕੋਈ ਗ੍ਰਹਿ ਮੰਤਰੀ ਅਣਪਛਾਤਿਆ, ਜਾਂ ਸੀਐਮ ਅਣਪਛਾਤਾ, ਜਾਂ ਐਸਐਸਪੀ ਨੂੰ, ਐਸਐਸਪੀ ਦਾ ਤੁਸੀਂ ਨਾਮ ਨਹੀਂ ਜਾਣਦੇ, ਉਹਨਾਂ ਦੇ ਨਾਮ ਤੇ ਪਰਚਾ ਦਰਜ ਨਹੀਂ ਹੋ ਸਕਦਾ। ਵੀ ਜਿਹੜੇ ਵੀ ਇਹ ਲੀਡਰ ਨੇਗੇ, ਇਹ ਸਾਰੇ ਚੱਲੇ ਹੋਏ ਕਾਰਤੂਸ ਨੇ, ਸਾਰੇ ਇੱਕੋ ਹੀ ਚੱਟੇ ਬੱਟੇ ਨੇਗੇ ਨਾ, ਫਰਕ ਕੋਈ ਨਹੀਂ ਹੈਗਾ। ਮੁੱਖ ਮੰਤਰੀ ਨੇ ਜਦੋਂ ਆ ਸਾਡੇ ਤੇ ਉੱਪਰ ਅਟੈਕ ਹੋਇਆ, ਸਾਡੇ ਉੱਪਰ ਗੋਲੀਆਂ ਦਾਗੀਆਂ ਨੇ, ਸਭ ਨੂੰ ਪਤਾ ਕਿ ਜਿਹੜਾ ਪੰਜਾਬ ਆ ਖੇਤੀ ਪ੍ਰਧਾਨ ਸੂਬਾ ਹੈ। ਕੀ ਸਾਡਾ ਸੀਐਮ ਜਾ ਕੇ ਉੱਥੇ ਜਾ ਕੇ ਆਪਣੇ ਐਮਐਲਏ ਨੂੰ, ਆਪਣੇ ਐਮਪੀਸ ਨੂੰ ਜਾ ਕੇ ਉੱਥੇ ਲੋਕ ਸਭਾ ਆਪਣਾ ਜਾ ਕੇ ਉੱਥੇ ਪ੍ਰੋਟੈਸਟ ਨਹੀਂ ਕਰ ਸਕਦਾ? ਉੱਥੇ ਜਾ ਕੇ ਗੱਡੀਆਂ ਲੈ ਲਈਆਂ, ਗਨਮੈਨ ਲੈ ਲਏ, ਐਮਐਲਏ ਸਾਹਿਬ ਆ ਗਏ, ਐਮਐਲਏ ਸਾਹਿਬ ਆ ਗਏ। ਐਮਐਲਏ ਸਾਹਿਬ ਨੂੰ ਇਕੱਲਾ ਮਾਈਕ 'ਚ ਬੋਲਣ ਦਾ ਪਤਾ ਪਤਾ ਨਹੀਂ ਹੈਗਾ ਵੀ ਮੈਂ ਬੋਲਣਾ ਕੀ ਹੈ ਮੂਹਰੇ ਜਾ ਕੇ।
ਹਾਂਜੀ, ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਕਿਸਾਨ ਹੱਕੀ ਮੰਗਾਂ ਮਨਵਾਉਣ ਦੇ ਲਈ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਸੋ ਹਰ ਇੱਕ ਵਰਗ ਕਿਸਾਨਾਂ ਨੂੰ ਸਪੋਰਟ ਕਰ ਰਿਹਾ ਹੈ। ਬਾਈ ਭਾਨਾ ਸਿੱਧੂ ਇੱਥੇ ਪਹੁੰਚਿਆ, ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਗੱਲ ਇਉਂ ਆ ਵੀ ਜਿਹੜੀ ਕਿਸਾਨੀ ਦੀ ਗੱਲ ਆ, ਹਰ ਇੱਕ ਵਰਗ ਨੂੰ ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਕਿਸਾਨ ਹੀ ਹੈ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਆ, ਹਨਾ, ਮਜ਼ਦੂਰ ਹੀ ਹੈ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਹੈ। ਆਪਾਂ ਸਾਰੇ ਅਨਾਜ ਖਾਂਦੇ ਹਾਂ, ਸਾਰੇ ਰੋਟੀ ਖਾਂਦੇ ਹਾਂ, ਪਰ ਜੋ ਇਸ ਟਾਈਮ ਤੁਹਾਨੂੰ ਪਤਾ ਵੀ ਕਿਸਾਨੀ ਦੇ ਮਾੜੇ ਹਾਲਾਤਾਂ ਦੇ ਵਿੱਚੋਂ ਲੰਘ ਰਹੀ ਹੈ ਪੰਜਾਬ। ਤੁਹਾਨੂੰ ਪਤਾ ਬਾਈ ਆਪਣੇ ਪੰਜਾਬ ਨੇ ਹਮੇਸ਼ਾ ਤੋਂ ਮੂਹਰੇ ਹੋ ਕੇ ਲੜਾਈ ਲੜੀ ਹੈ। ਮੈਂ ਸਾਰੇ ਲੋਕਾਂ ਨੂੰ, ਨੌਜਵਾਨਾਂ ਨੂੰ ਕਹਿਣਾ ਵੀ ਅਸੀਂ ਕੱਲ੍ਹ ਨੂੰ ਅੰਦੋਲਨ ਦੇ ਵਿੱਚ ਇੱਕ ਨਵਾਂ ਜੋਸ਼ ਭਰਨ ਦੇ ਲਈ ਕੱਲ੍ਹ ਨੂੰ ਵੱਡੀ ਦੀ ਗਿਣਤੀ ਦੇ ਵਿੱਚੋਂ ਅਸੀਂ ਮੁਹਾਲੀ ਤੋਂ ਵੱਡਾ ਕਾਫਲਾ ਲੈ ਕੇ ਆ ਰਹੇ ਹਾਂ ਬਾਈ ਜੀ, ਗੁਰਦੁਆਰਾ ਸੋਹਾਣਾ ਸਾਹਿਬ ਦੇ ਅੱਗੋਂ। ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਸਾਰੇ ਉੱਥੋਂ ਨੌ ਤੋਂ ਜਿਹੜਾ ਦਸ ਵਜੇ ਦੇ ਵਿੱਚ ਵਿੱਚ ਅਸੀਂ ਜਿਹੜਾ ਚਾਲੇ ਪਾਉਣੇ ਆ, ਸਾਢੇ ਕੁ ਨੌ ਵਜੇ ਅਸੀਂ ਚੱਲਣਾ। ਇਹ ਵੱਡੀ ਚਾਰ ਪੰਜ ਸੌ ਕਾਰ ਆ ਤੇ ਮਤਲਬ ਹੋ ਸਕਦਾ ਵੀ ਤੋਂ ਵੱਧ ਜੇ ਕਲਾਕਾਰ ਕਈ ਭਰਾ ਆ ਰਹੇ ਨੇਗੇ। ਸਾਰੇ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਾਂ ਯਾਰ ਮੁਹਾਲੀ ਚੰਡੀਗੜ੍ਹ 'ਚ ਗੇੜੇ ਦਿੰਦੇ ਫਿਰਦੇ ਰਹਿੰਦੇ ਆ। ਕਈ ਨੌਜਵਾਨ ਹੁਣ ਮੇਰੇ ਭਰਾ ਨੇ ਸਾਡੇ ਉਧਰ ਪਿੰਡਾਂ ਵਾਲੇ, ਬਠਿੰਡਾ ਚੰਡੀਗੜ੍ਹ ਵਾਲੇ, ਬਠਿੰਡੇ ਵਾਲੇ ਜਾਂ ਮਾਨਸਾ ਵਾਲੇ, ਚੰਡੀਗੜ੍ਹ ਦੇ ਗੇੜਾ ਦੇ ਕੇ ਆਉਣੇ ਆ ਬਾਈ। ਉੱਥੋਂ ਗੱਡੀ ਦਾ ਵੀ ਆਪਾਂ ਦੋ ਦੋ ਹਜ਼ਾਰ ਦਾ, ਤਿੰਨ ਤਿੰਨ ਹਜ਼ਾਰ ਦਾ ਤੇਲ ਫੂਕ ਕੇ ਮੁੜ ਜਾਂਦੇ ਆ। ਜੇ ਕਿਉਂ ਨਾ ਵੀ ਜਿਹੜਾ ਇਹ ਤੇਲ ਫੂਕਣਾ ਕਿਸੇ ਕੰਮ ਆਵੇ, ਕਿਸੇ ਲੇਖੇ ਲੱਗੇ, ਹਨਾ। ਇੱਥੇ ਤਾਂ ਯਾਰ ਪੰਜਾਬ ਦੀ ਗੱਲ ਆ, ਇੱਥੇ ਤਾਂ ਤੁਹਾਡੇ ਆਪਣੇ ਹੱਕਾਂ ਦੀ ਗੱਲ ਆ। ਇਹ ਕਿਹੜਾ ਕੋਈ ਕੋਈ ਆਪਣਾ ਕੋਈ ਖੁਸ਼ੀ ਦਾ ਪ੍ਰੋਗਰਾਮ ਆ ਵੀ ਅਸੀਂ ਹੱਥ ਬੰਨ੍ਹ ਕੇ ਸੱਦੀਏ, ਹਨਾ। ਆਪੋ ਆਪਣੇ ਫਰਜ਼ ਸਮਝ ਕੇ ਆਓ। ਹੁਣ ਜਿੱਦਣ ਦਾ ਮੈਂ ਜੇਲ੍ਹੋਂ ਬਾਹਰ ਆਇਆ, ਮੈਂ ਇੱਕ ਦਿਨ ਵੀ ਮੈਂ ਗੈਰ ਹਾਜ਼ਰੀ ਨਹੀਂ ਰੱਖੀ, ਮੈਂ ਆਪਣੇ ਡਟਿਆ ਖੜਾ। ਇਸ ਕਰਕੇ ਆਪੋ ਆਪਣੇ ਫਰਜ਼ ਸਮਝ ਕੇ ਜਿਨ੍ਹਾਂ ਦੇ ਨਾਲ ਜੇ ਕੋਈ ਅਸੀਂ ਹਫ਼ਤੇ ਦੇ ਵਿੱਚੋਂ ਦੋ ਦਿਨ ਇੱਥੇ ਲਾ ਜਾਇਆ ਕਰੀਏ ਜਾਂ ਮਹੀਨੇ ਦੇ ਵਿੱਚੋਂ ਪੰਜ ਦਿਨ ਜਾਂ ਦਸ ਦਿਨ ਲਾ ਜਾਇਆ ਕਰੀਏ, ਤਾਂ ਕਿੰਨਾ ਵੱਡਾ ਦੇਖੋ ਉੱਥੇ ਤੱਕ ਕਾਫਲਾ ਹੋਵੇ, ਜੋਸ਼ ਹੋਵੇ ਤੇ ਚੜ੍ਹਦੀ ਕਲਾ 'ਚ ਰਵੇ। ਸਰਕਾਰਾਂ ਦੇ ਆਪੀ ਦੰਦਲਾਂ ਪੈਣਗੀਆਂ। ਪਰ ਜਿਹੜੀਆਂ ਤੁਹਾਡੀਆਂ ਮੈਂ ਕਈ ਵਾਰੀ ਮੈਂ ਨਾ ਨੌਜਵਾਨਾਂ ਦੇਖਦਾ, ਨੌਜਵਾਨ ਲੀਡਰਾਂ ਪਿੱਛੇ ਗੱਡੀਆਂ ਲੈ ਕੇ ਬਹੁਤ ਭੱਜਦੇ ਨੇਗੇ ਜਾਂ ਉਹਨਾਂ ਪਿੱਛੇ ਚੱਕੀ ਫਿਰਦੇ ਨੇ ਝੰਡੇ ਚੱਕੀ ਫਿਰਦੇ ਨੇ। ਸਾਡੇ ਕੋਲੇ ਯੂਥ ਦਾ ਪ੍ਰਧਾਨ ਦਾ ਫੋਨ ਆਇਆ, ਪ੍ਰਧਾਨ ਸਾਹਿਬ ਦਾ ਫੋਨ ਆਇਆ, ਅੱਜ ਉਸ ਉਸ ਪਾਰਟੀ ਰੈਲੀ, ਅੱਜ ਉਸ ਪਾਰਟੀ ਰੈਲੀ ਆ, ਆਹ ਝਾੜੂ ਵਾਲੇ ਦੇ ਸਾਡੇ ਪ੍ਰਧਾਨ ਦਾ ਫੋਨ ਆਇਆ, ਉੱਥੇ ਜਾਣਾ। ਇਹਨਾਂ ਪ੍ਰਧਾਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ। ਇਹਨਾਂ ਪ੍ਰਧਾਨਾਂ ਨੇ ਆਪਣੀਆਂ ਚੌਧਰਾਂ, ਆਪਣੀਆਂ ਅਹੁਦੇਦਾਰੀਆਂ ਦੇ ਮਾਰੇ ਤੁਹਾਡੇ ਤੁਹਾਨੂੰ ਤੁਹਾਡੇ ਪੰਜਾਬ ਦੇ ਆ ਮਾੜੇ ਹਾਲਾਤ ਕਰਕੇ ਰੱਖਤੇ। ਜੇ ਲੜਨਾ ਤਾਂ ਆਪਦੇ ਹੱਕਾਂ ਲਈ ਲੜੋ, ਆਪਣੇ ਪੰਜਾਬ ਲਈ ਲੜੋ, ਆਪਣੀ ਜ਼ਮੀਨ ਲਈ ਲੜੋ। ਆਹ ਲੀਡਰਾਂ ਪਿੱਛੇ ਲੜਨਾ, ਤੇਲ ਫੂਕਣਾ ਬੰਦ ਕਰੋ। ਇਸ ਕਰਕੇ ਇਹੀ ਤਾਂ ਮਾੜੀ ਸਾਡੀ ਕਿਸਮਤ ਆ। ਇਹ ਤਾਂ ਵੱਡੇ ਵੱਡੇ ਅਮੀਰ ਹੋਈ ਜਾਂਦੇ ਨੇ, ਅਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ। ਅੱਜ ਸੈਸ਼ਨ ਚੱਲਿਆ, ਸੈਸ਼ਨ ਦੇ ਵਿੱਚ ਉਹਨਾਂ ਨੇ ਕੱਖ ਨਹੀਂ ਕੱਢਿਆ ਹੋਣਾ, ਮੈਂ ਹਜੇ ਦੇਖਿਆ ਨਹੀਂ, ਹਜੇ ਪੂਰਾ ਇਹ ਖਬਰ ਦੇਖਣੀ ਆ। ਚੱਲਿਆ ਪਰ ਇੱਥੇ ਹੁਣ ਤੈਨੂੰ ਪਤਾ ਸਵੇਰ ਦੇ ਇੱਥੇ ਆ, ਹਨਾ, ਉਹਦੇ ਵਿੱਚੋਂ ਕੱਖ ਨਹੀਂ ਨਿਕਲਣਾ। ਕੋਈ ਗੱਲ ਮੈਨੂੰ ਲੱਗਦਾ ਵੀ ਤੁਸੀਂ ਦੇਖਿਆ ਹੋਣਾ ਸੈਸ਼ਨ ਬਾਏ, ਮੈਂ ਦੇਖਣਾ ਕੋਈ ਤੁਸੀਂ ਦੇਖ ਲਿਓ, ਕੋਈ ਸ਼ੁਭ ਕਰਨ ਦੇ ਜਿਹੜਾ ਮਸਲੇ ਤੇ ਇਸ ਤੇ ਗੱਲ ਨਹੀਂ ਕਰੀ ਹੋਣੀ। ਕੋਈ ਜਿਹੜਾ ਸਾਡਾ ਕਿਸੇ ਟਾਈਮ ਸਾਡਾ ਸੀਐਮ ਇਹ ਗੱਲ ਕਹਿੰਦਾ ਸੀਗਾ, ਦੇਖੋ ਜੀ ਬਹਿਬਲ ਕਲਾਂ ਦੇ ਵਿੱਚ ਗੋਲੀ ਕਾਂਡ ਹੋਇਆ ਆ, ਇਹ ਸਰਕਾਰ ਨੂੰ ਸਮਝਣਾ ਚਾਹੀਦਾ। ਸਰਕਾਰਾਂ ਦੇਖੋ, ਮੈਂ ਬਾਦਲਾਂ ਦੇ ਕੋਈ ਮੇਰੀ ਮਾਸੀ ਦੇ ਪੁੱਤ ਨਹੀਂ, ਉਹਨਾਂ ਨੂੰ ਮੈਂ ਲੰਮੇ ਹੱਥੀ ਪੈਂਦਾ ਰਿਹਾ, ਉਹਨਾਂ ਦੇ ਕਿਤੇ ਗੱਲਾਂ ਕਰਦਾ ਸੀਗਾ ਵੀ ਦੇਖੋ ਜੀ ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ। ਅੱਜ ਸੀਐਮ ਸਾਹਿਬ ਤੁਸੀਂ ਦੱਸੋ, ਇਹ ਕੋਈ ਦੇਸ਼ ਦੀ ਜਿਹੜੀ ਪੁਲਿਸ ਆ, ਅੱਜ ਇਹ ਆਰਮੀ, ਅੱਜ ਇਹ ਵੀ ਕੋਈ ਅਣਪਛਾਤੀ ਹੋਈ ਆ, ਜਾਂ ਕੋਈ ਜਿਹੜਾ ਤੁਹਾਡੇ ਤੋਂ ਮਿਨਿਸਟਰ ਕੋਈ ਅਣਪਛਾਤਿਆ, ਜਾਂ ਕੋਈ ਗ੍ਰਹਿ ਮੰਤਰੀ ਅਣਪਛਾਤਿਆ, ਜਾਂ ਸੀਐਮ ਅਣਪਛਾਤਾ, ਜਾਂ ਐਸਐਸਪੀ ਨੂੰ, ਐਸਐਸਪੀ ਦਾ ਤੁਸੀਂ ਨਾਮ ਨਹੀਂ ਜਾਣਦੇ, ਉਹਨਾਂ ਦੇ ਨਾਮ ਤੇ ਪਰਚਾ ਦਰਜ ਨਹੀਂ ਹੋ ਸਕਦਾ। ਜਿਹੜਾ ਤੁਸੀਂ ਪਰਚਾ ਦਰਜ ਕੀਤਾ ਉਹ ਤੁਸੀਂ ਕਿਹਦਾ, ਉਹਦੇ ਵਿੱਚ ਨਾਂ ਥੇ ਹੀ ਨਹੀਂ ਹੈਗਾ, ਫਿਰ ਕਿਹਨੂੰ ਕੱਲ੍ਹ ਨੂੰ ਅਸੀਂ ਉਸ ਪਰਚੇ ਦੇ ਵਿੱਚ
ਬਦਲਾਅ ਕਹਿ ਰਹੇ ਸੀਗੇ, ਫਿਰ ਬਾਦਲਾਂ ਦੀ ਤਰ੍ਹਾਂ ਇਹ ਵੀ ਜਿਹੜਾ ਬਹਿਬਲ ਕਲਾਂ 'ਚ ਹੋਇਆ ਸੀਗਾ ਉਹ ਵੀ ਅਣਪਛਾਤਿਆਂ ਤੇ ਪਰਚਾ, ਇੱਥੇ ਵੀ ਅਣਪਛਾਤਿਆਂ ਤੇ ਪਰਚਾ, ਫਰਕ ਕੀ ਆ ਬਾਈ? ਬਦਲਾਅ
ਫਰਕ ਕੋਈ ਨਹੀਂ ਹੈਗਾ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਮੈਂ ਇੱਕ ਗੱਲ ਕਹਿਣਾ ਹੁੰਨਾ ਵੀ ਜਿਹੜੇ ਵੀ ਇਹ ਲੀਡਰ ਨੇਗੇ, ਇਹ ਸਾਰੇ ਚੱਲੇ ਹੋਏ ਕਾਰਤੂਸ ਨੇ, ਸਾਰੇ ਇੱਕੋ ਹੀ ਚੱਟੇ ਬੱਟੇ ਨੇਗੇ ਨਾ, ਫਰਕ ਕੋਈ ਨਹੀਂ ਹੈਗਾ। ਹਰ ਇੱਕ ਬੰਦਾ ਇਹ ਕਹਿੰਦਾ ਵੀ ਜਦੋਂ ਕੁਰਸੀ ਤੇ ਬਹਿ ਗਿਆ ਕੋਈ ਲੋਕਾਂ ਨਾਲ ਗੱਲ ਨੂੰ ਤਿਆਰ ਕਰਨ ਨੂੰ ਤਿਆਰ ਨਹੀਂ, ਕੋਈ ਮਸਲੇ ਹੱਲ ਕਰਨ ਨੂੰ ਤਿਆਰ ਨਹੀਂ। ਅੱਜ ਜਿਹੜੀ ਆ ਲੜਾਈ ਆਮ ਲੋਕ ਲੜੀ ਜਾਂਦੇ ਨੇ, ਖੜੇ ਆ, ਇਹ ਕਿਹਦੇ ਲਈ? ਅਸੀਂ ਆਪ ਅਸੀਂ ਆਪਣੇ ਪੰਜਾਬ ਲਈ ਲੜ ਰਹੇ ਹਾਂ। ਵੀ ਕੀ ਅਸੀਂ ਰਾਜਨੀਤਿਕ ਲੀਡਰ ਚੁਣਦੇ ਕਿਉਂ ਆ? ਅਸੀਂ ਐਮ ਐਲ ਏ, ਇੱਕ ਐਮ ਪੀ ਜਾਂ ਅਸੀਂ ਮੁੱਖ ਮੰਤਰੀ ਕਿਉਂ ਚੁਣਦੇ? ਕੀ ਸਾਡੇ ਮੁੱਖ ਮੰਤਰੀ ਦਾ ਫਰਜ਼ ਨਹੀਂ ਸੀ ਹੈਗਾ? ਮੁੱਖ ਮੰਤਰੀ ਨੇ ਜਦੋਂ ਆ ਸਾਡੇ ਤੇ ਉੱਪਰ ਅਟੈਕ ਹੋਇਆ, ਸਾਡੇ ਉੱਪਰ ਗੋਲੀਆਂ ਦਾਗੀਆਂ ਨੇ, ਸਭ ਨੂੰ ਪਤਾ ਕਿ ਜਿਹੜਾ ਪੰਜਾਬ ਆ ਖੇਤੀ ਪ੍ਰਧਾਨ ਸੂਬਾ ਹੈ, ਕੀ ਸਾਡਾ ਸੀਐਮ ਜਾ ਕੇ ਉੱਥੇ ਜਾ ਕੇ ਆਪਣੇ ਐਮਐਲਏ ਨੂੰ, ਆਪਣੇ ਐਮਪੀਸ ਨੂੰ ਜਾ ਕੇ ਉੱਥੇ ਲੋਕ ਸਭਾ ਬ- ਆਪਣਾ ਜਾ ਕੇ ਉੱਥੇ ਪ੍ਰੋਟੈਸਟ ਨਹੀਂ ਕਰ ਸਕਦਾ ਉੱਥੇ ਜਾ ਕੇ?
ਇਹਨਾਂ ਦੇ ਐਮਐਲਏ ਤਾਂ ਬਾਈ ਕੋਈ ਬੋਲਦਾ ਵੀ ਨਹੀਂ ਕੋਈ ਜਿੱਦਾਂ।
ਬਾਈ ਜੀ, ਕਿਸੇ ਨੂੰ ਵੀ ਹੀ ਇਹ ਨਹੀਂ ਪਤਾ ਕਿ ਪੰਜਾਬ ਦੇ ਮਸਲੇ ਕੀ ਨੇ, ਪੰਜਾਬ ਦਾ ਦੁਖਾਂਤ ਕੀ ਹੈ, ਪੰਜਾਬ ਦੇ ਕੀ ਲੋਕਾਂ ਦਾ ਜਿਹੜਾ ਦੁਖਾਂਤ ਹੈ। ਬਸ ਸਿਰਫ ਔਰ ਸਿਰਫ ਵਿਚਾਰਿਆਂ ਨੂੰ ਇੰਨਾ ਇੰਨਾ ਕੁ ਪਤਾ ਹੈ, ਗੱਡੀਆਂ ਲੈ ਲਈਆਂ, ਗਨਮੈਨ ਲੈ ਲਏ, ਐਮਐਲਏ ਸਾਹਿਬ ਆ ਗਏ, ਐਮਐਲਏ ਸਾਹਿਬ ਆ ਗਏ। ਐਮਐਲਏ ਸਾਹਿਬ ਨੂੰ ਇਕੱਲਾ ਮਾਈਕ 'ਚ ਬੋਲਣ ਦਾ ਪਤਾ ਪਤਾ ਨਹੀਂ ਹੈਗਾ ਵੀ ਮੈਂ ਬੋਲਣਾ ਕੀ ਹੈ ਮੂਹਰੇ ਜਾ ਕੇ। ਇਹ ਨਹੀਂ ਪਤਾ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ। ਅੱਜ ਉਹ ਜਿਹੜਾ ਸਵਾਲ, ਉਹ ਕਿੱਧਰ ਗਈਆਂ ਉਹ ਪੰਜ ਮਿੰਟਾਂ 'ਚ ਐਮਐਸਪੀ ਦੇਣ ਵਾਲੇ?
ਜਿਹੜੇ ਪੰਜ ਮਿੰਟਾਂ 'ਚ ਐਮਐਸਪੀ ਦੇਣ ਦੀਆਂ ਚੁਟਕੀਆਂ ਮਾਰਦੇ ਸੀਗੇ, ਉਹ ਤਾਂ ਹੁਣ ਗਿੰਨੀ ਬੁੱਕ 'ਚ ਬਈ ਇੰਨੇ ਦਾ ਪਰੌਂਠਾ ਹੋ ਗਿਆ, ਇੰਨੇ ਦਾ ਹੋ ਗਿਆ, ਪਰੌਂਠਿਆਂ ਦੀਆਂ ਉਹ ਕਰ।
ਹਾਂ, ਉਹ ਲੈ ਉਹ ਕਿੱਡੀ ਦੇਖੋ ਕਿੱਡੀ ਦੇਖੋ ਹਾਸੋ ਹੀਣੀ ਗੱਲ ਹੈ। ਓਕੇ, Facebook ਤੇ ਲਿਖ ਕੇ ਪਾਇਆ ਇੱਕ ਅਸੀਂ ਪਰੌਂਠਾ ਵੱਡਾ ਹੋ ਗਿਆ, ਅਸੀਂ ਗਿਨੀਜ਼ ਬੁੱਕ 'ਚ ਰਿਕਾਰਡ ਦਰਜ ਕਰਾ ਰਹੇ। ਉਹ ਕੋਈ ਤੁਸੀਂ ਕੋਈ ਚੰਗਾ ਜੇ ਕੋਈ ਗੱਲ ਕਰਨੀ ਹੈ, ਕੋਈ ਕਰਾਓਗਾ, ਕੋਈ ਪੰਜਾਬ ਦਾ ਕੋਈ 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 ਵੱਡਾ ਨਾਂ ਰੋਸ਼ਨ ਕਰੋ। ਇਹ ਕੋਈ ਗੱਲਾਂ ਥੋੜ੍ਹਾ ਕਰਨ ਵਾਲੇ ਬਣਦੇ ਨੇ। ਪਰੌਂਠਾ ਤਾਂ ਇੱਥੇ ਅਸੀਂ ਜੇ ਅਸੀਂ ਬਣਾ ਦਿੰਦੇ ਸੌ ਕਿਲੋ ਦਾ ਬਣਾ ਦਿੰਦੇ ਪਰੌਂਠਾ, ਸਾਡਾ ਸਾਡਾ ਜੋ ਕੋਈ ਮਸਲਾ ਹੱਲ ਹੋ ਜੇ, ਸਾਡਾ ਜੇ ਕੋਈ ਇੱਥੇ ਅਸੀਂ ਬੈਠੇ।
ਇਹ ਪਰੌਂਠਿਆਂ ਪਰੌਂਠਿਆਂ ਵਾਸਤੇ ਚੁਣੇ ਸੀਗੇ ਬਾਈ ਜੀ।
ਬਾਈ ਜੀ, ਅਸਲ ਦੇ ਵਿੱਚ ਪਤਾ ਕੀ ਗੱਲ ਆ ਬਾਈ ਜੀ, ਅਸਲ ਦੇ ਵਿੱਚ ਇਹਨਾਂ ਦੀ ਇੰਨੀ ਸੂਝ ਹੀ ਨਹੀਂ ਹੈਗੀ, ਇਹਨਾਂ ਪਤਾ ਹੀ ਨਹੀਂ ਹੈਗਾ ਸੋਚ ਇਹਨਾਂ ਦੀ ਕੀ ਹੈ। ਹੱਥਾਂ ਤੇ ਬਸ ਆ ਚੰਗੀਆਂ ਨਹੁੰ ਪਾਲਸਾਂ ਲਾ ਲਈਆਂ, ਚੰਗਾ ਉਹ ਕਰ ਲਿਆ, ਬਸ ਹੋਰ ਕੋਈ ਬਾਹਲਾ ਵੱਡਾ ਕੋਈ ਸੋਚ ਨਹੀਂ, ਲੰਮੀ ਸੋਚ ਨਹੀਂ ਹੈਗੀ।
ਤੁਸੀਂ ਕਹਿੰਦੇ ਹੋ ਇਹਨਾਂ ਨੂੰ ਸੋਚ ਨਹੀਂ ਹੈਗੀ, ਲੋਕ ਕਹਿੰਦੇ ਨੇ ਇਹ ਬਾਨਵੇਂ ਵਧੂਆ ਮਜ਼ਦੂਰ ਨੇ।
ਉਹੀ ਤਾਂ ਗੱਲ ਆ, ਤਾਂ ਲੋਕਾਂ ਨੂੰ ਸਭ ਕੁਝ ਪਤਾ ਹੀ ਆ ਹੁਣ। ਪਰ ਸਵਾਲ ਇਹ ਆ ਕਿ ਲੋਕ ਇਸ ਟਾਈਮ ਇੰਨੇ ਅੱਕੇ ਖੜੇ ਨੇਗੇ, ਇਹਨਾਂ ਨੂੰ ਕਿਸੇ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਇਹ ਤਾਂ ਬਾਅਦ ਜਿਹੜੇ ਬਣ ਗਏ ਪੰਜ ਵਾਰ, ਜਿਹੜੇ ਬਣ ਗਿਆ ਪੰਜ ਸਾਲ ਉਹਦੇ ਲੰਘਾ ਲੈਣ ਤਾਂ ਚੰਗੀ ਗੱਲ ਹੈ। ਅਗਲੀ ਵਾਰ ਤਾਂ ਇਹਨਾਂ ਨੂੰ ਕਿਸੇ ਨੇ ਆਉਣ ਹੀ ਨਹੀਂ ਦੇਣਾ, ਅਗਲੀ ਵਾਰ ਤਾਂ ਇਹਨਾਂ ਛਿੱਤਰ ਪੈਣੇ ਬਾਈ ਜੀ, ਤੁਸੀਂ ਦੇਖ ਲਿਓ ਹਨਾ। ਪਰ ਮੈਂ ਇਹੀ ਗੱਲ ਕਹਿਣਾ ਪੰਜਾਬ ਦੇ ਲੋਕਾਂ ਨੂੰ, ਅਸਲ ਦੇ ਵਿੱਚ ਸਾਡਾ ਦੁਸ਼ਮਣ ਪਛਾਣੋ, ਦੁਸ਼ਮਣ ਕੌਣ ਹੈ? ਦੁਸ਼ਮਣ ਸਾਡੀ ਇਹ ਰਾਜਕਰਤਾ ਸਨੈਣੀ ਹੈ, ਬੇਸ਼ੱਕ ਉਹ ਸੈਂਟਰ ਦੀ ਸਰਕਾਰ ਆ, ਬੇਸ਼ੱਕ ਉਹ ਪੰਜਾਬ ਦੀ ਸਰਕਾਰ ਹੈ। ਆਫਤ ਦੇ ਵਿੱਚ ਆਪਣੀ ਏਕਤਾ ਦਾ ਸਬੂਤ ਦਿਓ, ਇਕੱਠੇ ਹੋ ਕੇ ਜਿਹੜੀ ਜਿੱਥੇ ਪੰਜਾਬ ਦੀ ਗੱਲ ਹੈ ਉਸ ਦੇ ਵਿੱਚ ਹਰ ਇੱਕ ਗੱਲ ਦੇ ਵਿੱਚ ਖੜੋ। ਇਹੀ ਮੇਰੀ ਬੇਨਤੀ ਸਾਡੇ ਕਿਸਾਨ ਆਗੂਆਂ ਜਥੇਬੰਦੀ ਨੂੰ ਹੈ। ਜਿੰਨੇ ਵੀ ਤੁਸੀਂ ਹੁਣ ਮੇਰੇ ਸਾਰੇ ਸਤਿਕਾਰਯੋਗ ਆਗੂ ਹੋ, ਇਸ ਟਾਈਮ ਇਹ ਨਾ ਦੇਖੋ ਵੀ ਉਹ ਜਥੇਬੰਦੀ ਨੇ ਮੋਰਚਾ ਸ਼ੁਰੂ ਕਰ ਲਿਆ, ਉਹਨੇ ਸ਼ੁਰੂ ਕਰ ਲਿਆ। ਮੇਰੀ ਨਿਮਰਤਾ ਸਰ ਤੁਹਾਡੇ ਚਰਨਾਂ 'ਚ ਬੇਨਤੀ ਹੈ, ਤੁਸੀਂ ਇਕੱਠੇ ਹੋ ਕੇ ਜਿਹੜਾ ਇਹ ਲੜਾਈ ਨੂੰ ਲੜੋ, ਕਿਉਂਕਿ ਅਸੀਂ ਹੋਰ ਚੀਜ਼ਾਂ ਤੋਂ ਉਮੀਦ ਨਹੀਂ ਰੱਖ ਸਕਦੇ। ਇੱਧਰ ਚਾਹੇ ਜੇ ਤੁਸੀਂ ਆਹ ਆਹ ਬਾਰਡਰ 'ਤੇ ਨਹੀਂ ਆਉਣਾ, ਉੱਧਰ ਜੀਰਕਪੁਰ ਵਾਲੇ 'ਤੇ ਲਾ ਲਓ। ਇਹ ਸਾਰੇ ਪੰਜਾਬ ਦੀ ਮੰਗ ਆ ਕਿ ਤੁਸੀਂ ਇਕੱਠੇ ਹੋ। ਰਾਜਨੀਤਿਕ ਪਾਰਟੀਆਂ ਚਾਹੁੰਦੀਆਂ ਨੇ ਕਿ ਤੁਸੀਂ ਇਕੱਠੇ ਨਾ ਹੋਵੋ, ਤੁਸੀਂ ਐਵੇਂ ਜੇਕਰ ਪਾੜੇ ਰਹੋ ਆਫਤ ਦੇ। ਪਹਿਲਾਂ ਵੀ ਬੜੀ ਵੱਡੀ ਚਾਲ ਸੀਗੀ ਆਮ ਆਦਮੀ ਪਾਰਟੀ ਦੀ ਕਿ ਜਿਹੜਾ ਕੇਜਰੀਵਾਲ ਦੀ ਬਹੁਤ ਵੱਡੀ ਚਾਲ ਸੀਗੀ। ਇਹ ਸਭ ਤੋਂ ਵੱਡੀ ਜਿਹੜੀ ਚਾਲ ਸੀ ਨਾ, ਜਿਹੜੀ ਆਗੂਆਂ ਨੂੰ ਚੋਣਾਂ ਦੇ ਵਿੱਚ ਖੜਾਉਣਾ, ਕੇਜਰੀਵਾਲ ਦੀ ਚਾਲ ਸੀ। ਕੁਛ ਆਗੂ ਸਾਡੇ ਸਮਝ ਨਹੀਂ ਸਕੇ ਇਸ ਚੀਜ਼ ਨੂੰ। ਇਹਨਾਂ ਨੇ ਆਪਣੀ ਜਿਹੜੀ ਸਰਕਾਰ ਬਣਾਉਣੀ ਸੀਗੀ, ਇਹਨਾਂ ਨੇ ਕਿਵੇਂ ਜਿਹੜੇ ਕਿ ਲੈ ਕੇ ਭੁਲੇਖੇ ਦੇ ਆਪਣੇ ਪਲੰਜੇ ਦੇ ਵਿੱਚ ਲੈ ਕੇ ਪਹਿਲਾਂ ਗੱਲਾਂ ਕਰੀਆਂ ਸਾਡੇ ਕਈ ਆਗੂ ਸਾਹਿਬਾਨਾਂ ਨਾਲ ਵੀ ਤੁਹਾਨੂੰ ਮੁੱਖ ਮੰਤਰੀ ਲਾਵਾਂਗੇ, ਤੁਹਾਨੂੰ ਇਹ ਲਾਵਾਂਗੇ, ਆਪਣੇ ਉਸ ਜਾਲ ਦੇ ਵਿੱਚ ਲੈ ਕੇ। ਮੈਂ ਦੇਖ ਮੈਂ ਗੱਲ ਮੈਂ ਕਿਸੇ ਆਗੂ ਨੂੰ ਨਹੀਂ ਕਹਿੰਦਾ, ਆਗੂ ਸਤਿਕਾਰਯੋਗ ਨੇ ਮੇਰਾ ਯਾਰ, ਕਿਉਂਕਿ ਇਹਨਾਂ ਨੇ ਜਿਵੇਂ ਮਰਜ਼ੀ ਨੇ ਕੋਈ ਮਰਜ਼ੀ ਪੰਜਾਬ ਦਾ ਨੌਜਵਾਨ ਕੁਛ ਮਰਜ਼ੀ ਕਹੀ ਜਾਵੇ, ਇਹਨਾਂ ਨੇ ਲੜਾਈਆਂ ਲੜੀਆਂ ਨੇ, ਇਹਨਾਂ ਨੇ ਜਾਬਤੇ ਦੇ ਵਿੱਚ ਰਹਿ ਕੇ ਕੁਛ ਨਾ ਕੁਛ ਕਰਕੇ ਦਿਖਾਇਆ। ਪਰ ਇਹ ਗਲਤੀ ਇਹਨਾਂ ਦੀ ਜਿਹੜੇ ਗੰਜੇ ਸਿਰਾਂ ਵਾਲੇ ਬੈਠੇ ਨੇ ਇਹਨਾਂ ਦੀ ਹੈ।
ਇਹਨਾਂ ਨੇ ਸਾਡੇ ਉਹਨਾਂ ਨੇ ਉਹ ਕੀਤਾ, ਮਜਬੂਰ ਕੀਤਾ ਤੇ ਜਾ ਕੇ ਆਪਣੀ ਪਾਰਟੀ ਆਪਣੀ ਕਿਵੇਂ ਖੜੀ ਕਰਨੀ ਸੀ ਉਹ ਕਰਤੀ। ਇਹਨਾਂ ਨੇ ਸਿਆਸਤ ਕਰਨੀ ਸੀਗੀ। ਇਸ ਕਰਕੇ ਆਪਾਂ ਆਪਣੇ ਅਸਲੀ ਦੁਸ਼ਮਣਾਂ ਨੂੰ ਪਛਾਣ ਕੇ ਆਪਾਂ ਇਕੱਠੇ ਹੋ ਕੇ ਆਪਣੀ ਲੜਾਈ ਲੜੀਏ। ਮੇਰੀ ਸਾਰੇ ਆਗੂ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਹੁਣ ਆਪਣੇ ਮਾੜੇ ਮੋਟੇ ਛੋਟੇ ਛੋਟੇ ਗਿੱਲੇ ਸ਼ਿਕਵੇ ਛੱਡੋ, ਗੱਲ ਪੰਜਾਬ ਦੀ ਹੈ, ਪੰਜਾਬ ਨੂੰ ਬਚਾਉਣ ਦੀ ਗੱਲ ਆ।
ਬਾਈ ਜੀ, ਸਵਾਲ ਉੱਠਣੇ ਨੇ, ਬਹੁਤ ਸਾਰੇ ਲੋਕਾਂ ਨੇ ਇੱਥੇ ਆਇਆਂ ਦਾ ਵਿਰੋਧ ਕਰਨਾ, ਇਦਾਂ ਦੀਆਂ ਗੱਲਾਂ ਵੀ ਆ ਰਹੀਆਂ ਨੇ, ਫਿਰ ਉਹ ਨੌਜਵਾਨਾਂ ਨੂੰ ਕੀ ਕਹੇਂਗੇ ਜੇ ਇੱਥੇ ਆਉਣ?
ਮੇਰੀ ਨੌਜਵਾਨ ਮੇਰੀ ਨੌਜਵਾਨਾਂ ਨੂੰ ਇੱਕ ਬੇਨਤੀ ਹੈ, ਮੇਰੇ ਨੌਜਵਾਨ ਭਰਾਵੋ, ਮੇਰਾ ਬੜਾ ਟਾਈਮ ਦਾ ਇਸ ਚੀਜ਼ ਦਾ ਤਜਰਬਾ ਕਿਸਾਨ ਜਥੇਬੰਦੀਆਂ ਦੇ ਵਿੱਚ, ਸਾਰੇ ਨੌਜਵਾਨਾਂ ਨੂੰ ਪੁੱਛ ਲਿਓ, ਮੇਰਾ ਤੂੰ ਦੇਖ ਲਈ ਕਈ ਸਾਲਾਂ ਦਾ ਮੇਰੇ ਹੱਥ ਦੇ ਵਿੱਚ ਇਹ ਝੰਡਾ ਕਿਸਾਨ ਜਥੇਬੰਦੀ ਦਾ, ਕਿਉਂਕਿ ਮੇਰੇ ਦਾਦਾ ਜੀ ਲੰਮਾ ਸਮਾਂ ਕਿਸਾਨ ਜਥੇਬੰਦੀ ਦੇ ਜ਼ਿਲ੍ਹਾ ਪੰਜਾਬ ਦੇ ਮੀਤ ਪ੍ਰਧਾਨ ਰਹੇ ਨੇ, ਪੰਜਾਬ ਜ਼ਿਲ੍ਹੇ ਦੇ ਰਹੇ ਨੇਗੇ, ਹਨਾ। ਤੇ ਇਸ ਕਰਕੇ ਮੇਰਾ ਬੜਾ ਲੰਮਾ ਤਜਰਬਾ ਹੈ। ਚੱਲ ਇੱਕ ਚੀਜ਼ ਤੂੰ ਦੇਖ ਲਾ, ਕਈ ਲੋਕ ਇਹ ਸਵਾਲ ਕਰਦੇ ਨੇ ਵੀ ਆਗੂ ਕਰੋੜ ਕਰੋੜ ਰੁਪਇਆ ਖਾ ਗਏ। ਮੈਂ ਮੰਨ ਗਿਆ ਵੀ ਚਲੋ ਸਾਰੇ ਲੋਕ ਖੜੇ ਸੀ, ਸੰਗਤ ਖੜੀ ਹੈ, ਮੈਂ ਮੰਨ ਗਿਆ ਵੀ ਤੁਹਾਡੀ ਗੱਲ ਮੰਨ ਲੈਣਾ, ਪਰ ਕਦੇ ਤੁਸੀਂ ਇਹ ਚੀਜ਼ ਸੋਚੀ ਹੈ ਵੀ ਜਦੋਂ ਇੱਕ ਐਮ ਐਲ ਏ ਬਣ ਜਾਂਦਾ ਉਹ ਸੌ ਕਰੋੜ ਰੁਪਇਆ ਕਮਾਉਂਦਾ? ਤੁਹਾਨੂੰ ਇਹ ਚੀਜ਼ ਸੋਚੀ ਹੈ ਕਦੇ? ਸਵਾਲ ਸਾਡਾ ਉਸ ਐਮ ਐਲ ਏ ਨੂੰ ਕਰਨ ਵਾਲਾ ਬਣਦਾ, ਸਵਾਲ ਸਾਡਾ ਸੀ ਐਮ ਨੂੰ ਕਰਨ ਵਾਲਾ ਬਣਦਾ, ਜਿਹੜਾ ਸੀ ਐਮ ਇਹ ਗੱਲ ਕਹਿੰਦਾ ਸੀਗਾ ਕਿ ਮੈਂ ਤੇਈ ਦੇ ਤੀਹ ਫਸਲਾਂ ਤੇ ਐਮ ਐਸ ਪੀ ਦੇਊਂ। ਵੈਸੇ ਐਡੀ ਕੋਈ ਗੱਲਬਾਤ ਹੈ ਨਹੀਂਗੀ। ਮੈਂ ਇਹੀ ਗੱਲ ਕਹਿਣਾ, ਸਾਰੀ ਜਿੰਨੀਆਂ ਵੀ ਸਾਡੇ ਸਿੱਖ ਜਥੇਬੰਦੀਆਂ ਨੇ, ਅਸੀਂ ਬਈ ਸਾਡੇ ਆਪਸ ਦੇ ਵਿੱਚ ਅਸੀਂ ਬੜਾ ਕਾਟੋ ਕਲੇਸ਼ ਕਰਦੇ ਹਾਂ। ਕਾਟੋ ਕਲੇਸ਼ ਸਾਡਾ ਉਹ ਲੋਕਾਂ ਨੂੰ ਹੋਣਾ ਚਾਹੀਦਾ ਜਿਨ੍ਹਾਂ ਲੋਕਾਂ ਨੇ ਸਾਡੀ ਪਿੱਠ 'ਚ ਛੁਰਾ ਮਾਰਿਆ, ਹਨਾ, ਜਿਹੜੇ ਜਿਨ੍ਹਾਂ ਕੋਲੇ ਪਾਵਰਾਂ ਨੇਗੀਆਂ, ਜਿਨ੍ਹਾਂ ਨੇ ਪੰਜਾਬ ਨੂੰ ਜਾ ਕੇ ਦਿੱਲੀ ਦੇ ਵਿੱਚ ਵੇਚਿਆ, ਉਹਨਾਂ ਦੇ ਨਾਲ ਹੋਣਾ ਚਾਹੀਦਾ। ਜਿਹੜੇ ਲੋਕ ਲੜਨ ਵਾਲੇ ਆ, ਤੁਸੀਂ ਸਾਰੇ ਨਾਲ ਲੜੋ। ਮੈਂ ਤਾਂ ਇਹ ਚੀਜ਼ ਧਾਰਨ ਕਰੀ ਹੋਈ ਆ, ਜਿਹੜਾ ਵੀ ਕੋਈ ਬੰਦਾ ਪੰਜਾਬ ਦੀ ਗੱਲ ਕਰਦਾ ਮੈਂ ਉਹਦੇ ਵਿਰੁੱਧ ਨਹੀਂ ਬੋਲੂੰਗਾ, ਹਨਾ। ਕੋਈ ਵੀ ਗੱਲ ਆ, ਚਾਹੇ ਛੋਟਾ ਕਮਾਉਂਦਾ ਚਾਹੇ ਉਹ ਕਮਾਉਂਦਾ, ਕਿਉਂਕਿ ਮੈਨੂੰ ਇਸ ਚੀਜ਼ ਦੀ ਸਮਝ ਆ ਵੀ ਜਿਹੜੇ ਅਸਲ ਲਟੇਰੇ ਨੇਗੇ, ਪੰਜਾਬ ਨੂੰ ਅਸਲ ਖਾਣ ਵਾਲੇ ਨੇ, ਜਿਹੜੇ ਝੂਠ ਬੋਲ ਬੋਲ ਕੇ ਕੁਰਸੀਆਂ ਤੇ ਬਹਿ ਗਏ ਨੇ, ਅਸਲ ਦੇ ਵਿੱਚ ਲਟੇਰੇ ਉਹ ਨੇਗੇ। ਕਿਸੇ ਨੇ ਤੁਸੀਂ ਗੱਲਾਂ ਕਰਦੇ ਹੋ, ਗੱਲਾਂ ਵੀਰ ਬਣ ਕੇ ਆਪਾਂ ਨਾ ਕਰੀਏ। ਜਦੋਂ ਤੁਸੀਂ ਇੱਕ ਦਾ ਸਬੂਤ ਦਿਓਗੇ ਤਾਂ ਪੰਜਾਬ ਦੀ ਤਕਦੀਰ ਬਦਲ ਸਕਦੀ ਹੈ, ਹਨਾ।
ਤੁਸੀਂ ਕੱਲ ਕਿਹਾ ਕਿ ਨੌਜਵਾਨਾਂ ਦੇ ਵੱਡੇ ਕਾਫਲੇ ਲੈ ਕੇ ਇੱਥੇ ਪਹੁੰਚਣਾ ਹੈ, ਪਰ ਹਰਿਆਣਾ ਸਰਕਾਰ ਆ ਜਿਹੜੀ ਉਹ ਡਰਾਉਣ ਦੇ ਲਈ ਕਹਿੰਦੇ ਪਾਸਪੋਰਟ ਰੱਦ ਕਰਾਂਗੇ, ਵੀਜ਼ੇ ਰੱਦ ਕਰਾਂਗੇ, ਇਦਾਂ ਦੀਆਂ ਚਾਲਾਂ ਨੇ ਚੱਲੀਆਂ ਜਾਂਦੀਆਂ ਨੇ। ਕਹਿੰਦੇ ਜੀ ਅਸੀਂ ਡਾਟਾ ਭੇਜ ਰਹੇ ਹਾਂ ਐਮਬੈਸੀ ਨੂੰ, ਇੰਡੀਆ ਐਮਬੈਸੀ ਨੂੰ।
ਇੰਡੀਆ ਐਮਬੈਸੀ ਫਿਰ ਦੇਖੋ ਇਹ ਮਾੜੀ ਗੱਲ ਆ, ਕਿਤੇ ਐਮਬੈਸੀ ਪੰਜਾਬ ਆਪਣੀ ਖੁਦ ਨਾ ਬਣਾ ਦੇ, ਆਪਦੀ ਖੁਦ ਵਾਲੀ ਐਮਬੈਸੀ ਨਾ ਬਣਾ ਦੇ ਇਹਨਾਂ ਨੂੰ ਮਾੜੇ। ਜੇ ਤੁਸੀਂ ਸਾਡੇ ਪਾਸਪੋਰਟ ਰੱਦ ਕਰੋਗੇ ਫਿਰ ਅਸੀਂ ਤਾਂ ਕਿਤੇ ਨਾ ਕਿਤੇ ਪਾਸਪੋਰਟ ਬਣਾ ਕੇ ਸਾਡੇ ਨੌਜਵਾਨਾਂ ਨੇ ਤਾਂ ਕੋਈ ਨਾ ਕੋਈ ਆਪਣਾ ਕੰਮ ਧੰਦਾ ਬਾਹਰ ਜਾ ਕੇ ਕਰਨਾ ਹੀ ਹੁੰਦਾ ਨਾ। ਇਹ ਜਿਹੜੀ ਤੁਸੀਂ ਜਿਹੜੀਆਂ ਆ ਡਰਾਵੇ ਦੇਣੇ ਆ, ਡਰਾਵੇ ਦੇਣੇ ਬੰਦ ਕਰੋ, ਇਹ ਪੰਜਾਬ ਆ। ਇਸ ਕਰਕੇ ਇਹ ਨਾ ਹੋਵੇ ਕਿਤੇ ਕਿ ਤੁਹਾਨੂੰ ਇਹਦੇ ਨਤੀਜੇ ਮਾੜੇ ਹੀ ਭੁਗਤਣੇ ਪੈ ਜਾਣ, ਹਨਾ। ਇਹ ਇਹ ਦੇਖ ਲਓ, ਇਹ ਪੰਜਾਬ ਅਸਲ ਦੇ ਵਿੱਚ ਇਹ ਦੇਸ਼ ਦਾ ਪੰਜਾਬ ਮਾਲਕ ਹੈ, ਤਿਰੰਗਾ ਪੰਜਾਬ ਕਰਕੇ ਝੂਲਦਾ। ਇਹੋ ਜਿਹਾ ਕੁਝ ਹਰਕਤਾਂ ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਨੂੰ ਕਰਨੀਆਂ, ਡਰਾਉਣੀਆਂ, ਧਮਕਾਉਣੀਆਂ, ਇਹ ਹੋਰ ਤੁਹਾਡੇ ਡਰ ਧਮਕੀਆਂ ਤੋਂ ਡਰ ਜਾਂਦੇ ਹੋਣਗੇ, ਇਹ ਡਰਨ ਵਾਲੇ ਲੋਕ ਨਹੀਂ ਹੈਗੇ, ਹਨਾ।
ਲੋਕਤੰਤਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਹਾ ਜਾਂਦਾ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ, ਇੱਕ ਸਾਈਡ ਤੇ ਡਰਾਇਆ ਜਾਂਦਾ ਹੈ, ਵੀਜ਼ੇ ਰੱਦ ਕਰਨ ਦੀ, ਪਾਸਪੋਰਟ ਰੱਦ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਸੜਕਾਂ ਤੇ ਲੋਕਾਂ।
ਲੋਕਤੰਤਰ ਦੀ ਗੱਲ ਕਰ ਲਓ ਬਾਈ, ਲੋਕਤੰਤਰ ਕੀ ਹੈ? ਲੋਕਤੰਤਰ ਤੁਸੀਂ ਆਪ ਹਿਸਾਬ ਲਾ ਲਓ, ਸਾਡੇ ਆਗੂ ਸਾਹਿਬਾਨਾਂ ਤੇ ਸਾਡੇ ਨੌਜਵਾਨਾਂ ਤੇ ਬਾਏ ਨੇਮ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ ਨੇ। ਸਾਡੇ ਕਿੰਨੇ ਲੋਕ ਫੱਟੜ ਹੋ ਗਏ, ਸਾਡਾ ਇੱਕ ਨੌਜਵਾਨ ਸੀ, ਸਾਡਾ ਸ਼ੁਭਕਰਨ ਹੋ ਗਿਆ, ਠੀਕ ਹੈ ਨਾ ਗੱਲ। ਸਾਡਾ ਜਿਹੜਾ ਪਰਚਾ ਕੀਤਾ ਉਹ ਉਹ 'ਚ ਕੋਈ ਕਿਸੇ ਦਾ ਨਾਂ ਉੱਥੇ ਹੀ ਨਹੀਂ ਹੈਗਾ। ਇਹ ਕਿਹਦੇ ਲਈ ਕਾਨੂੰਨ ਆ, ਕਿਹਦੇ ਲਈ ਸੰਵਿਧਾਨ ਆ? ਇਹ ਲੋਕਤੰਤਰ ਦੀ ਗੱਲ ਆ।
ਤੁਸੀਂ ਸਾਡੇ ਤੁਸੀਂ ਕਿਹਦੇ ਲਈ ਕੰਧਾਂ ਖਿੱਚੀਆਂ ਨੇ ਦੱਸੋ? ਜਿਹੜਾ ਤੁਸੀਂ ਲੋਕਤੰਤਰ ਦੀ ਗੱਲ ਕਰਦੇ ਹੋ, ਪੰਜਾਬ ਨੇ ਇੰਨਾ ਵੱਡਾ ਇਸ ਦੇਸ਼ ਨੂੰ ਉੱਪਰ ਚੱਕਿਆ, ਤੁਸੀਂ ਇਹ ਕੰਧਾਂ ਖਿੱਚ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ?
ਬਾਈ ਜੀ, ਬੱਚਾ ਬੱਚਾ ਕਹਿ ਰਿਹਾ ਹੈ ਕਿ ਹਰਿਆਣਾ ਪੁਲਿਸ ਦੀ ਗੋਲੀ ਨਾਲ, ਹਰਿਆਣਾ ਪ੍ਰਸ਼ਾਸਨ ਦੀ ਗੋਲੀ ਨਾਲ ਸ਼ੁਭਕਰਨ ਦੀ ਮੌਤ ਹੋਈ ਆ। ਸੱਤ ਦਿਨ ਪਰਚਾ ਦਰਜ ਕਰਨ ਨੂੰ ਹੋ ਗਏ, ਸੱਤ ਦਿਨ ਲੱਗ ਗਏ।
ਨਹੀਂ, ਤੁਸੀਂ ਇੱਕ ਚੀਜ਼ ਦੇਖੋ, ਉਹ ਤਾਂ ਸਾਰੀਆਂ ਵੀਡੀਓ, ਸਾਰੇ ਪ੍ਰੂਫ ਪਏ ਨੇਗੇ, ਸਾਰੇ ਸਬੂਤ ਪਏ ਨੇਗੇ, ਕੋਈ ਤਾਂ ਕੋਈ ਕੋਈ ਗੱਲ ਲੁੱਕੀ ਛੁਪੀ ਨਹੀਂ ਹੈਗੀ। ਜਿਹੜਾ ਸੱਤ ਦਿਨ ਪਰਚਾ ਦਰਜ ਕਰਨ ਨੂੰ ਲੱਗੇ ਨੇਗੇ, ਇਹ ਸਵਾਲ ਸਾਡੇ ਪੰਜਾਬ ਦੀ ਜਿਹੜੀ ਸੱਤਾ ਤੇ ਉੱਠਦਾ, ਸਰਕਾਰ ਸਾਡੇ ਪੰਜਾਬ ਦੇ ਸੀਐਮ ਤੇ ਉੱਠਦਾ। ਜਿਹੜਾ ਗੱਲ ਇਹ ਕਹਿੰਦਾ ਸੀਗਾ ਕਿ ਸੌ ਵਾਰੀ ਮੇਰੀ ਇਹ ਕੁਰਸੀ ਕੁਰਬਾਨ ਹੈ, ਇਹ ਗੱਲਾਂ ਦੇ ਵਿੱਚ ਹੀ ਕੁਰਬਾਨ ਆ ਨਾ, ਊਂ ਤਾਂ ਕੁਝ ਨਹੀਂ ਹੈਗਾ। ਮੈਂ ਕਹਿਣਾ ਡਟ ਕੇ ਬਾਏ ਨੇਮ ਪਰਚਾ ਦਿੱਤਾ ਹੁੰਦਾ, ਠੋਕ ਕੇ ਪਰਚਾ ਦਿੱਤਾ ਹੁੰਦਾ, ਜਾਂਦੇ ਆ ਕੁਰਸੀ ਜਾਣ ਦੇ, ਕੀ ਕਰ ਲੈਣਗੇ? ਵੱਧ ਤੋਂ ਵੱਧ ਇਹ ਰਾਸ਼ਟਰਪਤੀ ਰਾਜ ਲਾਗੂ ਕਰਨਗੇ। ਪੰਜਾਬ ਤੁਹਾਡੇ ਨਾਲ ਉੱਠ ਕੇ ਦੁੱਗਣਾ ਤਿੱਗਣਾ ਹੋ ਕੇ ਖੜੂ, ਚੱਲ ਬਈ ਲੱਗ ਮੂਹਰੇ, ਅਸੀਂ ਤੇਰੇ ਨਾਲ ਆ। ਐ ਕਿਵੇਂ ਰਾਸ਼ਟਰਪਤੀ ਰਾਜ ਲਾਗੂ ਕਰਨਗੇ? ਜੇ ਗੱਲ ਤਾਂ ਪੰਜਾਬ ਲਈ ਖੜਨ ਦੀ ਆ, ਐਡਾ ਕੋਈ ਜਿਗਰਾ ਤਾਂ ਹੈ ਨਹੀਂਗਾ, ਐਡਾ ਕੋਈ ਹੌਸਲਾ ਤਾਂ ਹੈ ਨਹੀਂਗਾ ਵੀ ਜਾਂਦੀ ਆ ਕੁਰਸੀ ਜਾਣ ਦੇ ਯਾਰ। ਪਰ ਕੁਰਸੀ ਸੱਤਾ ਦੇ ਜਿਹੜਾ ਲਾਲਚ ਆ, ਉਹ ਐਡਾ ਮਾੜਾ ਲਾਲਚ ਹੈ, ਇਹ ਹਿਸਾਬ ਲਾ ਲਾ ਵੀ ਕਿਸੇ ਟਾਈਮ ਦੇ ਵਿੱਚ ਬੰਦੇ ਦਾ ਮਰਨ ਤੱਕ ਜਿਹੜੀ ਉਹ ਤਮਾ ਨਹੀਂ ਖਤਮ ਹੁੰਦੀ। ਇੱਥੇ ਦੇਖ ਲਾ ਤੂੰ, ਬੁੜੇ ਹੋ ਗਏ ਲੀਡਰ, ਪ੍ਰਕਾਸ਼ ਬਾਦਲ ਵਰਗੀਆਂ ਧਾਰਨਾ ਨੇ, ਹੋਰ ਬੜੇ ਬੁੜੇ ਹੋ ਗਏ ਲੀਡਰ। ਸੱਤਾ ਦਾ ਐਸਾ ਮਾੜਾ ਨਸ਼ਾ ਕਿ ਛੱਡਣ ਨੂੰ ਤਿਆਰ ਨਹੀਂ। ਜੇ ਇਹ ਕੰਮ ਹੋ ਜੇ, ਪੰਜਾਬ ਅਸਲ ਦੇ ਵਿੱਚ ਉਦੋਂ ਤਰੱਕੀ ਵੱਧ ਕਰ ਸਕਦਾ। ਪੰਜ ਸਾਲ ਬੰਦਾ ਜੋ ਕੁਰਸੀ ਦੇ ਉੱਤੇ ਬਹਿ ਗਿਆ, ਪੰਜ ਸਾਲਾਂ ਦਾ ਪੂਰਾ ਤਕੜਾ ਕਾਰਜਕਾਲ ਕਰੇ, ਕਾਰਜਕਾਲ ਕਰਨ ਤੋਂ ਬਾਅਦ ਵੋਟਾਂ ਪੈਣ ਚਾਹੇ ਨਾ, ਪਰ ਪਰ ਲੋਕ ਪੱਖੀ ਤੇ ਪੰਜਾਬ ਪੱਖੀ ਫੈਸਲੇ ਹੋਣ, ਫੇਰ ਇਹ ਪੰਜਾਬ ਬਦਲੂ। ਇੱਥੇ ਤਾਂ ਜਿਹੜਾ ਕੁਰਸੀ ਤੇ ਬਹਿ ਗਿਆ ਉੱਥੇ ਉੱਠਣ ਨੂੰ ਤਿਆਰ ਹੀ ਨਹੀਂ ਹੈਗਾ। ਹੁਣ
ਇਹਨਾਂ ਦੇ bhagwant mann ਸਾਹਿਬ ਦੇ ਬਹੁਤ ਸਾਰੇ ਚਹੇਤੇ ਕਹਿੰਦੇ ਨੇ, ਕਹਿੰਦੇ ਜੀ ਅਸੀਂ ਕਿਸਾਨਾਂ ਦੇ ਨਾਲ ਆ, ਸੀਐਮ ਸਾਹਿਬ ਮੀਟਿੰਗਾਂ ਕਰਾ ਰਹੇ ਨੇ।
ਸੀਐਮ ਸਾਹਿਬ ਨੂੰ ਮੈਂ ਕਹਿਣਾ ਵੀ ਜਿਹੜੇ ਤੁਹਾਡੇ ਚਹੇਤੇ ਇਹ ਗੱਲ ਕਹਿੰਦੇ ਨੇ, ਬਾਨਵੇਂ ਐਮਐਲਏ ਤੇ ਸੱਤ ਜਿਹੜੇ ਇਹਨਾਂ ਕੋਲ ਇਸ ਟਾਈਮ ਰਾਜ ਸਭਾ ਮੈਂਬਰ ਨੇ ਹਨਾ, ਤੇ ਆਪਣੇ ਮਿਨਿਸਟਰ ਨੇ ਕਿ ਸਾਰੇ ਮੂਹਰੇ ਲੱਗ ਕੇ ਉਹ ਦਿੱਲੀ ਦੇ ਵਿੱਚ ਜਾ ਕੇ ਬੈਠੋ, ਜੇ ਕਿਸਾਨਾਂ ਨਾਲ ਉੱਥੇ ਜਾ ਕੇ ਬੈਠੋ, ਬੈਠ ਕੇ ਦਿਖਾਓ ਦੋ ਦਿਨ। ਤੁਸੀਂ ਮਨੀਸ਼ ਸਿਸੋਦੀਆ ਲਈ ਬੈਠ ਸਕਦੇ ਹੋ, ਤੁਸੀਂ ਸੰਜੇ ਸਿੰਘ ਲਈ ਬੈਠ ਸਕਦੇ ਹੋ, ਤੁਸੀਂ ਕੇਜਰੀਵਾਲ ਲਈ ਬੈਠ ਸਕਦੇ ਹੋ ਜਾ ਕੇ, ਪਰ ਪੰਜਾਬ ਲਈ ਬੈਠ ਕੇ ਦਿਖਾਓ। ਆਹ ਪੰਜਾਬ ਦੇ ਲੋਕਾਂ ਲਈ ਉੱਥੇ ਦਿੱਲੀ ਦੇ ਵਿੱਚ ਜਾ ਕੇ ਪ੍ਰੋਟੈਸਟ ਕਰਕੇ ਦਿਖਾਓ, ਉੱਥੇ ਬੈਠੋ, ਫੇਰ ਤੁਹਾਨੂੰ ਮੰਨਾਂਗੇ।
ਉਰੇ ਬਾਈ ਜੀ ਬਹੁਤ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਇੱਥੇ ਆਉਂਦੇ ਨੇ, ਜਿਹੜੇ ਜਾਂ ਬਲਾਕ ਸੰਮਤੀ ਦੇ ਚੇਅਰਮੈਨ ਜਿਹੜੇ ਹੁਣ ਸੀਟਾਂ ਤੇ ਖੜਨੇ ਨੇ, ਜਾਂ ਫਿਰ ਇਹਨਾਂ ਦੇ ਜਿਹੜੇ ਹੈਗੇ ਨੇ ਕਾਫੀ ਛੋਟੇ-ਮੋਟੇ ਆਗੂ ਨੇ ਜਿਹੜੇ ਉਹ ਇੱਥੇ ਪਹੁੰਚਦੇ ਨੇ, ਚਾਹੇ ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਉਰੇ ਆ ਕੇ ਉਹ ਕਿਸਾਨ ਬਣਦੇ ਨੇ। ਪਿੰਡਾਂ 'ਚ ਤਾਂ ਉਹ ਅਹੁਦੇ ਦੱਸਦੇ ਨੇ ਅਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਆ, ਇੱਥੇ ਅਹੁਦੇ ਦੱਸਣ ਨੂੰ ਡਰਦੇ ਨੇ। ਮੀਡੀਆ 'ਚ ਅਸੀਂ ਬਹੁਤ ਵੀਡੀਓਆਂ ਦੇਖੀਆਂ ਨੇ, ਬਹੁਤ ਸਾਰੇ ਉਹਨਾਂ ਦੇ ਆਗੂ ਇੱਥੇ ਆਏ ਨੇ, ਪਰ ਉਹ ਇੱਥੇ ਕਿਸਾਨ ਕਹਿੰਦੇ ਨੇ ਆਪਣੇ ਆਪ ਨੂੰ। ਉਹ ਡਰ ਕਿਉਂ ਲੱਗਦਾ ਉਹਨਾਂ ਨੂੰ?
ਆ ਛਿੱਤਰ ਤੋਂ ਡਰ ਲੱਗਦਾ ਬਈ, ਇਹ ਨਹੀਂ ਪਤਾ ਕਿਹੜਾ ਛਿੱਤਰ ਫੇਰਦੇ ਇੱਥੇ। ਕਿਉਂਕਿ ਗੱਲ ਸਵਾਲ ਤਾਂ ਇਹੀ ਆ ਨਾ ਵੀ ਜਿਹੜੇ ਤੇ ਤੁਸੀਂ ਜਿਹੜੀ ਧਿਰ ਨਾਲ ਖੜੇ ਹੋ, ਜਿਹੜੀ ਪਾਰਟੀ ਨਾਲ ਤੁਸੀਂ ਖੜੇ ਹੋ, ਕੀ ਤੁਹਾਡੀ ਪਾਰਟੀ ਦੇ ਲੱਤਾਂ ਦੇ ਵਿੱਚ ਇੰਨੀ ਜਾਨ ਹੈਗੀ ਕਿ ਉਹ ਸਾਡੇ ਕਿਸਾਨਾਂ ਦੀ ਗੱਲ ਕਰ ਰਹੀ ਹੈ? ਸਵਾਲ ਤਾਂ ਇਹ ਆ ਨਾ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਚੋਣਾਂ ਲੜਨੀਆਂ ਨੇਗੀਆਂ ਹੈ, ਤੁਸੀਂ ਉਹਨਾਂ ਤੋਂ ਉਹ ਜਿਹੜੀ ਜੇ ਤੁਹਾਡੀ ਪਾਰਟੀ ਕੰਮ ਦੀ, ਉਹਨਾਂ ਪਾਰਟੀ ਨੂੰ ਛੱਡੋ, ਛੱਡ ਕੇ ਇੱਥੇ ਡਟ ਕੇ ਕਿਸਾਨਾਂ ਲਈ ਖੜੋ।
ਗੱਲ ਤਾਂ ਇਹ ਹੈ ਨਾ ਸਵਾਲ, ਤੁਹਾਡੀ ਪਾਰਟੀ ਦੀ ਲੱਤਾਂ ਦੇ ਵਿੱਚ ਜਾਨ ਨਹੀਂ ਹੈਗੀ, ਤੁਹਾਡੀ ਪਾਰਟੀ ਇਹ ਗੱਲ ਪੰਜਾਬ ਲਈ ਖੜ੍ਹਨ ਨੂੰ ਤਿਆਰ ਨਹੀਂ ਹੈਗੀ, ਤੁਸੀਂ ਉਹ ਪਾਰਟੀ ਨਾਲ ਖੜ੍ਹੇ ਹੋ? ਠੀਕ ਹੈ ਨਾ ਗੱਲ? ਗੱਲ ਤਾਂ ਇਹੀ ਆ ਨਾ, ਇਹ ਕੋਈ ਜਿਹੜੇ ਵਿਚਾਰਾਂ ਨੂੰ ਇਹਨਾਂ ਨੂੰ ਅਸਲ ਦੇ ਵਿੱਚ ਇਹੀ ਹੋਇਆ ਪਿਆ ਯਾਰ, ਕੋਈ ਸਮਝ ਨਹੀਂ ਹੈਗੀ ਅਸਲ ਦੇ ਵਿੱਚ ਇਹਨਾਂ ਦੀ ਇੰਨੀ ਆਪਦੀ ਜਿਹੜੀ ਆਪਦੀ ਲਾਲਸਾ ਉਹ ਬਹੁਤ ਵੱਡੀ ਹੈ, ਖੜਨ ਨੂੰ ਤਿਆਰ ਹੀ ਨਹੀਂ ਹੈਗੇ ਪੰਜਾਬ ਨਾਲ, ਤਾਂ ਇਹ ਵੱਡੀ ਸਮੱਸਿਆ ਹੈ।
ਕੱਲ ਦਾ ਹੁਣ ਕਿੰਨੇ ਵਜੇ ਇੱਥੇ ਪਹੁੰਚਣਾ ਜਿਹੜਾ ਕਾਫਲਾ?
ਕੱਲ੍ਹ ਨੂੰ ਜਿਹੜਾ ਅਸੀਂ ਸਾਢੇ ਕੁ ਨੌ ਵਜੇ ਚੱਲਾਂਗੇ ਉੱਥੋਂ। ਟਾਈਮ ਰਸਤੇ 'ਚ ਕਿੰਨਾ ਵੀ ਲੱਗ ਸਕਦਾ, ਉਹਦਾ ਕੋਈ ਪੱਕਾ ਟਾਈਮ ਨਹੀਂ ਹੈਗਾ ਕਿਉਂਕਿ ਇਕੱਠ ਜ਼ਿਆਦਾ ਹੋਊਗਾ। ਇਸ ਕਰਕੇ ਕਲਾਕਾਰ ਬਹੁਤ ਸਾਰੇ ਭਰਾ ਆ ਰਹੇ ਨੇਗੇ, ਨਵਾਂ ਇੱਕ ਰੂਹ, ਨਵਾਂ ਇੱਕ ਜੋਸ਼ ਭਰਾਂਗੇ ਮੋਰਚੇ ਦੇ ਵਿੱਚ। ਤੇ ਅਗਲਾ ਜਿਹੜਾ ਪ੍ਰੋਗਰਾਮ ਹੈ ਅਗਲੇ ਕੁਝ ਦਿਨਾਂ ਤੱਕ ਹੈਗਾ ਸੰਗਰੂਰ ਤੋਂ ਖਨੌਰੀ ਦਾ, ਵੱਡੇ ਕਾਫਲੇ ਉੱਥੇ ਟਰੈਕਟਰ ਮਾਰਚ ਬਹੁਤ ਵੱਡਾ ਕਰਨਾ, ਉਧਰ ਨੂੰ ਲੈ ਕੇ ਜਾਵਾਂਗੇ। ਹਾਂਜੀ ਹਾਂਜੀ, ਧੰਨਵਾਦ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਭਾਨਾ ਸਿੱਧੂ ਜੋ ਕਿ ਸ਼ੰਭੂ ਕਿਸਾਨੀ ਮੋਰਚੇ ਦੇ ਵਿੱਚ ਪਹੁੰਚੇ ਨੇ। ਇਹਨਾਂ ਦਾ ਕਹਿਣਾ ਹੈ ਕਿ ਕੱਲ ਵੱਡੀ ਜਿਹੜੀ ਰੂਪਰੇਖਾ ਹੈ ਅੰਦੋਲਨ ਨੂੰ ਦਿੱਤੀ ਜਾਊਗੀ, ਵੱਡੇ ਮਾਰਚ ਨੇ ਜਿਹੜੇ ਮੋਹਾਲੀ ਤੋਂ ਰਵਾਨਾ ਹੋਣਗੇ, ਨੌਜਵਾਨਾਂ ਦੇ ਵੱਡੇ ਕਾਫਲੇ, ਕਾਫੀ ਪੰਜਾਬ ਦੇ ਨਾਮੀ ਸਿੰਗਰ ਨੇ ਜਿਹੜੇ ਉਹ ਪਹੁੰਚਣਗੇ। ਸਵੇਰੇ ਨੌ ਵਜੇ ਤੋਂ ਉੱਥੋਂ ਸਟਾਰਟ ਹੋਣਾ ਹੈ ਕਾਫਲਾ। ਇੱਥੇ ਕਦੋਂ ਪਹੁੰਚਦਾ, ਕਿੰਨਾ ਟਾਈਮ ਲੱਗਦਾ, ਕਿਉਂਕਿ ਇਕੱਠ ਜ਼ਿਆਦਾ ਹੋਣਾ ਹੈ, ਉਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੂਗਾ। ਹਰ ਇੱਕ ਵਰਗ ਆ ਜਿਹੜਾ ਕਿਸਾਨੀ ਨੂੰ ਸਪੋਰਟ ਕਰ ਰਿਹਾ ਹੈ। ਸੋ ਹੱਕੀ ਮੰਗਾਂ ਮਨਵਾਉਣ ਦੇ ਲਈ ਕਿਸਾਨ ਵੀ ਡਟੇ ਹੋਏ ਨੇ। ਕਦੋਂ ਸੈਂਟਰ ਸਰਕਾਰ ਮੰਗਾਂ ਮੰਨਦੀ ਆ, ਕਦੋਂ ਇਹਨਾਂ ਦੀ ਜਿਹੜੀ ਝੋਲੀ ਖੈਰ ਪੈਂਦੀ ਆ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।